Canada ਦੇ ਵੱਡੇ ਸ਼ਹਿਰਾਂ ਦੇ ਵਿੱਚ ਹਾਲਾਤ ਦੇਖੋ ਹੜ੍ਹ ਵਾਲੇ ਪੈਦਾ ਹੋਏ ਨੇ, ਕਿਸ ਤਰ੍ਹਾਂ ਮੀਂਹ ਦੇ ਕਾਰਨ ਨੁਕਸਾਨ ਕਿੰਨਾ ਹੋ ਗਿਆ। ਦੇਖੋ ਕਿ ਸੜਕਾਂ ਤੇ ਪਾਣੀ ਕਿਸ ਤਰ੍ਹਾਂ ਭਰਿਆ ਹੋਇਆ, ਲੋਕਾਂ ਦੀਆਂ ਗੱਡੀਆਂ ਜਿਹੜੀਆਂ ਕਿਸ਼ਤੀਆਂ ਦੇ ਵਾਂਗ ਰੁੜਦੀਆਂ ਹੋਈਆਂ ਨਜ਼ਰ ਆ ਰਹੀਆਂ ਨੇ। ਤੁਸੀਂ ਆਪ ਦੇਖੋ, ਇਹੀ ਪਿਛਲੇ ਸਾਲ ਪੰਜਾਬ ਦੇ ਵਿੱਚ ਵਾਪਰਿਆ ਸੀਗਾ, ਕਾਫੀ ਨੁਕਸਾਨ ਹੋਇਆ ਸੀ। ਤਾਂ ਹੁਣ Canada ਦੀਆਂ ਤੁਸੀਂ ਵੀਡੀਓਜ਼ ਦੇਖੋ। ਵੱਡੇ ਸ਼ਹਿਰ ਟੋਰਾਂਟੋ ਦੇ ਵਿੱਚ ਤੇਜ਼ ਤੂਫਾਨ ਤੋਂ ਬਾਅਦ ਮੀਂਹ ਕਾਰਨ ਹੜ੍ਹ ਦੀ ਸਥਿਤੀ ਬਣੀ ਹੋਈ ਹੈ। ਦੱਸ ਦਈਏ ਕਿ ਤਿੰਨ ਵੱਡੇ ਤੂਫਾਨਾਂ ਤੋਂ ਬਾਅਦ ਪਏ ਰਿਕਾਰਡ ਮੀਂਹ ਦੇ ਕਾਰਨ ਟੋਰਾਂਟੋ ਦੇ ਕੁਝ ਹਿੱਸਿਆਂ ਦੇ ਵਿੱਚ ਪਾਣੀ ਭਰ ਗਿਆ ਔਰ ਬਿਜਲੀ ਦੀ ਸਪਲਾਈ ਠੱਪ ਹੋ ਗਈ ਹੈ ਤੇ ਸ਼ਹਿਰ ਦੇ ਮੁੱਖ ਹਾਈਵੇ ਤੇ ਗੱਡੀਆਂ ਫਸ ਗਈਆਂ ਨੇਗੀਆਂ। ਮੰਗਲਵਾਰ ਨੂੰ ਟੋਰਾਂਟੋ ਦੇ ਵਿੱਚ ਤਕਰੀਬਨ ਸੌ ਮਿਲੀਲੀਟਰ ਚਾਰ ਇੰਚ ਮੀਂਹ ਪਿਆ, ਜੋ ਕਿ ਉੱਨੀ ਸੌ ਇਕਿਆਲੀ ਦੇ ਵਿੱਚ ਸ਼ਹਿਰ ਵਿੱਚ ਦਰਜ ਕੀਤੇ ਗਏ ਰੋਜ਼ਾਨਾ ਮੀਂਹ ਦੇ ਰਿਕਾਰਡ ਨੂੰ ਵੀ ਪਾਰ ਕਰ ਗਏ। ਟੋਰਾਂਟੋ ਹਾਈਡਰੋ ਦੇ ਅਨੁਸਾਰ ਤੂਫਾਨ ਕਾਰਨ ਇੱਕ ਲੱਖ ਛਿਹੱਤਰ ਹਜ਼ਾਰ ਤੋਂ ਵੱਧ ਘਰਾਂ ਨੂੰ ਬਿਜਲੀ ਨਹੀਂ ਜਾ ਰਹੀ ਹੈ। ਓਨਟਾਰੀਓ ਝੀਲ ਦੇ ਟੋਰਾਂਟੋ ਟਾਪੂ ਤੇ ਬਿਲੀ ਬਿਸ਼ਪ ਹਵਾਈ ਅੱਡੇ ਤੋਂ ਕਈ ਉਡਾਨਾਂ ਵੀ ਦੇਰੀ ਜਾਂ ਰੱਦ ਕਰ ਦਿੱਤੀਆਂ ਗਈਆਂ ਨੇਗੀਆਂ। ਤਾਂ ਡੌਨ ਨਦੀ ਦੇ ਨਾਲ ਲੱਗਦੇ ਇੱਕ ਪ੍ਰਮੁੱਖ ਮੋਟਰਵੇ ਹੜ੍ਹ ਕਾਰਨ ਦੋਵਾਂ ਦਿਸ਼ਾਵਾਂ ਜਿਹੜੀਆਂ ਨੇ ਉਹ ਬੰਦ ਹੋ ਗਈਆਂ ਨੇ। ਓਨਟਾਰੀਓ ਹਾਈਵੇ ਚਾਰ ਸੌ ਦਸ ਨੂੰ ਵੀ ਬੰਦ ਕਰ ਦਿੱਤਾ ਗਿਆ। ਅਧਿਕਾਰੀਆਂ ਨੇ ਦੱਸਿਆ ਕਿ ਉਹਨਾਂ ਨੇ ਘੱਟੋ-ਘੱਟ ਚੌਦਾਂ ਲੋਕਾਂ ਨੂੰ ਬਚਾਇਆ, ਜਿਨ੍ਹਾਂ ਦੇ ਵਿੱਚ ਇੱਕ ਵਿਅਕਤੀ ਨੂੰ ਕਾਰ ਦੀ ਛੱਤ ਤੋਂ ਬਾਹਰ ਖਿੱਚਿਆ ਗਿਆ। ਟੋਰਾਂਟੋ ਦੀ ਫਾਇਰ ਸਰਵਿਸ ਨੂੰ ਲਿਫਟਾਂ ਵਿੱਚ ਫਸੇ ਲੋਕਾਂ ਤੋਂ ਕੋਈ ਕਾਲਾਂ ਪ੍ਰਾਪਤ ਹੋਈਆਂ, ਕਿਉਂਕਿ ਸ਼ਹਿਰ ਦੇ ਕੇਂਦਰ ਦੇ ਵੱਡੇ ਹਿੱਸਿਆਂ ਦੇ ਵਿੱਚ ਬਿਜਲੀ ਠੱਪ ਹੋ ਗਈ ਹੈ। ਤਾਂ ਟੋਰਾਂਟੋ ਰੀਜਨ ਕੰਜ਼ਰਵੇਸ਼ਨ ਅਥਾਰਟੀ ਨੇ ਚੇਤਾਵਨੀ ਦਿੱਤੀ ਹੈ ਕਿ ਸ਼ਹਿਰ ਦੇ ਵਿੱਚ ਸਮੁੰਦਰੀ ਕਿਨਾਰਿਆਂ ਤੇ ਨਦੀਆਂ ਨੇੜੇ ਖੇਤਰ ਖਾਸ ਤੌਰ ਤੇ ਹੜ੍ਹਾਂ ਦਾ ਖਤਰਾ ਹੈਗਾ। ਟੋਰਾਂਟੋ ਵਿੱਚ ਇੱਕ ਦਰਜਨ ਤੋਂ ਵੱਧ ਨਦੀਆਂ ਨੇ। ਤਾਂ ਤੁਸੀਂ ਦੇਖੋ ਕਿ ਮਾਹੌਲ ਕਿਸ ਤਰ੍ਹਾਂ ਹੋਇਆ ਪਿਆ ਹੈਗਾ, ਹੜ੍ਹ ਵਰਗੀ ਸਥਿਤੀ ਪੈਦਾ ਹੋ ਚੁੱਕੀ ਹੈ। ਸੋ ਲਗਾਤਾਰ ਮੀਂਹ ਪੈ ਰਿਹਾ ਹੈਗਾ ਔਰ ਖਤਰੇ ਦੇ ਵਿੱਚ ਪੈ ਗਏ ਨੇ ਲੋਕ, ਤਾਂ ਆਪਣਾ ਧਿਆਨ ਰੱਖਣ ਦੀ ਬੇਹੱਦ ਹੀ ਲੋੜ ਹੈਗੀ ਹੈ। ਤਾਂ ਹੀ ਗੁਜ਼ਾਰਿਸ਼ ਕਰਦੇ ਹਾਂ ਕਿ ਬਹੁਤਾ ਵੱਡਾ ਕੋਈ।